ਵੇਲੇ ਇੱਕ ਬ੍ਰੇਕਿੰਗ ਸਾਹਮਣੇ ਆ ਰਹੀ ਹੈ, ਤੁਹਾਡਾ ਸਾਂਝੀ ਕਰਨ ਜਾ ਰਹੇ ਹਾਂ। ਤੋ dilrose ਕਤਲਕਾਂਡ ਦੇ ਵਿੱਚ ਕੋਰਟ ਦਾ ਵੱਡਾ ਫੈਸਲਾ। ਤੋ dilrose ਨੂੰ ਜ਼ਿੰਦਾ ਦਫਨ ਕਰਨ ਵਾਲੀ ਮਹਿਲਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਸੋ 2.5 ਸਾਲ ਪਹਿਲਾਂ 2.5 ਸਾਲਾ ਬੱਚੀ dilrose ਨੂੰ ਟੋਇਆ ਪੁੱਟ ਕੇ ਜ਼ਿੰਦਾ ਦਫਨ ਕੀਤਾ ਸੀ। ਸੋ ਪਰਿਵਾਰ ਅਤੇ ਉਹਨਾਂ ਦੇ ਵਕੀਲ ਕਰ ਰਹੇ ਸਨ ਦੋਸ਼ੀ ਮਹਿਲਾ ਨੂੰ ਫਾਂਸੀ ਦੀ ਸਜ਼ਾ ਦੀ ਮੰਗ। ਸੋ ਟੋਇਆ ਪੁੱਟ ਕੇ dilrose ਨੂੰ ਦਫਨਾਇਆ ਸੀ ਜ਼ਿੰਦਾ। ਸੋ ਜੱਜ ਸਾਹਿਬ ਦੇ ਫਾਂਸੀ ਦੀ ਸਜ਼ਾ ਸੁਣਾਈ ਜਾਣ ਤੇ dilrose ਦੇ ਪਰਿਵਾਰ ਵਾਲੇ ਭਾਵੁਕ ਹੋ ਗਏ। ਸੋ ਕਿਉਂ ਨਾ ਕਿਹਾ ਕਿ dilrose ਨੂੰ ਹੁਣ ਇਨਸਾਫ ਮਿਲਿਆ। ਸੋ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ। ਲੁਧਿਆਣਾ ਕੋਰਟ ਨੇ ਉਸ ਦੋਸ਼ੀ ਮਹਿਲਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ। 2021 ਦੇ ਵਿੱਚ ਗੁਆਂਢਣ ਮਹਿਲਾ ਨੇ ਕੀਤਾ ਸੀ ਇਸ ਬੱਚੀ ਦਾ ਕਤਲ। ਸੋ ਇਸ 2.5 ਸਾਲਾਂ ਬੱਚੀ ਨੂੰ ਜ਼ਿੰਦਾ ਦਫਨਾਇਆ ਗਿਆ ਸੀ। ਸੋ ਟੋਇਆ ਪੁੱਟ ਕੇ dilrose ਨੂੰ ਜ਼ਿੰਦਾ ਦਫਨਾਇਆ ਗਿਆ ਸੀ ਉਸ ਦੀ ਗੁਆਂਢਣ ਦੇ ਵੱਲੋਂ। ਸੋ ਦਰਦਨਾਕ ਮੌਤ ਦਿੱਤੀ ਗਈ ਸੀ ਇਸ ਬੱਚੀ ਨੂੰ। ਸੋ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਨੇ ਉਹਦੇ ਲਈ ਜਾਣਕਾਰੀ ਦੇ ਲਈ। ਸੋ ਕਮਲ, ਇਹ ਜਿਹੜਾ ਕਿ ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਲੁਧਿਆਣਾ ਦੇ ਵਿੱਚ ਦਰਦਨਾਕ ਜਿਹੜਾ ਕਿ ਕਤਲਕਾਂਡ ਹੋਇਆ ਸੀ, dilrose ਬੱਚੀ ਨੂੰ ਜ਼ਿੰਦਾ ਦਫਨਾ ਦਿੱਤਾ ਸੀ। ਸੋ ਅੱਜ ਭਾਵੁਕ ਹੋਏ ਨੇ ਪਰਿਵਾਰ ਵਾਲੇ, ਕਿਉਂਕਿ ਫਾਂਸੀ ਦੀ ਸਜ਼ਾ ਜਿਹੜੀ ਕਿ ਸੁਣਾਈ ਗਈ ਹੈ ਉਸ ਦੋਸ਼ੀ ਗੁਆਂਢਣ ਨੂੰ। ਜੀ ਕਮਲ।
ਜੀ ਪਰਮ, ਬਿਲਕੁਲ, ਬਹੁਤ ਹੀ ਬੜਾ ਫੈਸਲਾ ਜਿਹੜਾ ਹੈਗਾ ਆਇਆ ਹੈ। ਅੱਜ dilrose ਦੇ ਜਿਹੜੀ ਦੋਸ਼ੀ ਮਹਿਲਾ ਹੈਗੀ ਆ, ਉਹਨੂੰ ਜੱਜ ਸਾਹਿਬ ਨੇ ਫਾਂਸੀ ਦੀ ਸਜ਼ਾ ਸੁਣਾਈ ਹੈ। ਹਾਲਾਂਕਿ ਇਹ ਫੈਸਲਾ ਜਿਹੜਾ ਹੈਗਾ 2 ਦਿਨ ਪਹਿਲਾਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ। 2 ਦਿਨ ਤੋਂ ਲਗਾਤਾਰ ਜਿਹੜੀ ਹੈ ਜੱਜ ਸਾਹਿਬ ਵੱਲੋਂ ਪੈਂਡਿੰਗ ਕੀਤਾ ਜਾ ਰਿਹਾ ਸੀਗਾ ਔਰ dilrose ਦੇ ਮਾਪੇ ਔਰ ਉਹਨਾਂ ਦੇ ਦਾਦਾ ਜੀ ਜਿਹੜੇ ਲਗਾਤਾਰ ਅਦਾਲਤ ਦੇ ਵਿੱਚ ਪੇਸ਼ ਹੋ ਰਹੇ ਸਨ। ਉਹਨਾਂ ਦੇ ਵਕੀਲ ਵੱਲੋਂ ਵੀ ਜਿਹੜੀ ਹੈ ਡੈਥ ਸੈਂਟੈਂਸ ਦੀ ਮੰਗ ਕੀਤੀ ਜਾ ਰਹੀ ਸੀਗੀ। ਹਾਲਾਂਕਿ ਫੈਸਲਾ ਸੁਰੱਖਿਅਤ ਸੀਗਾ। ਅੱਜ 10 ਵਜੇ ਤੋਂ ਤਕਰੀਬਨ ਉਹਦੇ ਪੇਰੈਂਟਸ ਜਿਹੜੇ ਨੇ ਇੰਤਜ਼ਾਰ ਕਰ ਰਹੇ ਸੀਗੇ, ਲੇਕਿਨ ਆਖਿਰਕਾਰ ਅੱਜ ਜਿਹੜਾ ਇਹ ਫੈਸਲਾ ਆ ਗਿਆ ਹੈਗਾ ਕਿ dilrose ਦੀ ਉਸ ਕਾਤਲ ਮਹਿਲਾ ਨੂੰ ਜਿਹੜੀ ਹੈ ਉਹਨਾਂ ਦੀ ਗਵਾਂਢਣ ਸੀਗੀ, ਉਹਨੂੰ ਅੱਜ ਫਾਂਸੀ ਦੀ ਸਜ਼ਾ ਜਿਹੜੀ ਹੈ ਦੇ ਦਿੱਤੀ ਗਈ ਹੈ। ਪਰਮ, ਦੱਸ ਦਵਾਂ ਕਿ ਤਕਰੀਬਨ 2.5 ਸਾਲ ਪਹਿਲਾਂ ਜਿਹੜੀ ਹੈ 2.5 ਸਾਲਾ ਬੱਚੀ dilrose ਨੂੰ ਉਹਨਾਂ ਦੀ ਹੀ ਗਵਾਂਢਣ ਮਹਿਲਾ ਵੱਲੋਂ ਜਿਹੜੀ ਹੈ ਜ਼ਿੰਦਾ ਹੀ ਟੋਇਆ ਪੁੱਟ ਕੇ ਦਫਨ ਕਰ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਇਹ ਨਾਟਕ ਵੀ ਕੀਤਾ ਗਿਆ ਸੀਗਾ ਕਿ ਉਹ ਵੀ ਖੁਦ dilrose ਨੂੰ ਲੱਭਣ ਦੀ ਜਿਹੜੀ ਹੈ ਉਹਨਾਂ ਦੇ ਨਾਲ ਕੋਸ਼ਿਸ਼ ਕਰ ਰਹੀ ਸੀਗੀ। ਹਾਲਾਂਕਿ ਸੀਸੀਟੀਵੀ ਫੁਟੇਜ ਆਉਣ ਤੋਂ ਬਾਅਦ ਇਹ ਸਾਰਾ ਜਿਹੜਾ ਮਾਮਲਾ ਸਾਹਮਣੇ ਆਇਆ ਕਿ ਕਿਸ ਤਰ੍ਹਾਂ dilrose ਨੂੰ ਐਕਟਿਵਾ dilrose ਨੂੰ ਦਾ ਦੇਖਦੇ ਹੋਏ ਅੱਜ ਉਸ ਮਹਿਲਾ ਨੂੰ, ਉਸ ਦੋਸ਼ੀ ਮਹਿਲਾ ਨੂੰ ਜਿਹੜੀ ਹੈ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਹਾਲਾਂਕਿ ਪਰਿਵਾਰ ਬੇਹੱਦ ਭਾਵੁਕ ਹੋਇਆ ਅੱਜ ਪਰਮ, ਉਹਨਾਂ ਨੂੰ ਦੇਖ ਕੇ ਅੱਜ ਸਭ ਦੀਆਂ ਅੱਖਾਂ ਜਿਹੜੀਆਂ ਨਮ ਜ਼ਰੂਰ ਹੋਈਆਂ ਨੇ, ਕਿਉਂਕਿ ਬੇਹੱਦ ਮਾਸੂਮ ਬੱਚੀ ਸੀਗੀ dilrose, 2.5 ਸਾਲਾ ਬੱਚੀ। ਤੁਸੀਂ ਸਮਝ ਸਕਦੇ ਹੋ ਕਿ ਉਹਨੂੰ ਦੁਸ਼ਮਣ ਜਾਂ ਆਪਣੇ ਦਾ ਕੋਈ ਵੀ ਉਹਨੂੰ ਫਰਕ ਜਿਹੜਾ ਉਹ ਨਹੀਂ ਪਤਾ ਹੋਏਗਾ ਔਰ ਕਿਸ ਤਰ੍ਹਾਂ ਉਹ ਬੱਚੀ ਐਕਟਿਵਾ ਤੇ ਬੈਠ ਕੇ ਉਸ ਗਵਾਂਢਣ ਨਾਲ ਚਲੀ ਜਾਂਦੀ ਹੈ ਔਰ ਫਿਰ ਕਦੀ ਵੀ ਵਾਪਸ ਜਿਹੜੀ ਹੈ ਨਹੀਂ ਆਉਂਦੀ ਹੈ। ਜੀ ਪਰਮ।
ਜੀ ਬਿਲਕੁਲ, ਜਿਹੜਾ ਕਿ ਜਦੋਂ ਇਹ ਹਾਦਸਾ ਹੋਇਆ ਸੀ, ਜਦੋਂ ਕਤਲਕਾਂਡ ਕੀਤਾ ਗਿਆ ਸੀ 2.5 ਸਾਲ ਪਹਿਲਾਂ, ਸੋ ਬੇਹੱਦ ਜਿਹੜਾ ਕਿ ਪੂਰਾ ਲੁਧਿਆਣਾ ਸ਼ਹਿਰ ਸੀ, ਹਾਲਾਂਕਿ ਲੁਧਿਆਣਾ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਕਿ ਇਸ ਨਾਲ ਵਿਰੋਧ ਕੀਤਾ ਗਿਆ ਸੀ ਤੇ ਉਹ ਮਹਿਲਾ ਨੂੰ ਜਿਹੜੀ ਕਿ ਉਸ ਨੂੰ ਕਿ ਫਾਂਸੀ ਦੀ ਸਜ਼ਾ ਦੀ ਮੰਗ ਵੀ ਲਗਾਤਾਰ ਜਿਹੜੀ ਕਿ ਕੀਤੀ ਜਾ ਰਹੀ ਸੀ। ਸੋ ਕਾਫੀ ਵਾਰ ਜਿਹੜੇ ਕਿ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਸੀ, ਉਹਨਾਂ ਦੇ ਪਰਿਵਾਰ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਜਾ ਕੇ ਕਿਤੇ ਕਦੇ ਡੀਸੀ ਆਫਿਸ ਜਾਂਦੇ ਸੀ, ਕਦੇ ਕਿਤੇ ਜਾਂਦੇ ਸੀ, ਮੰਗ ਕੀਤੀ ਜਾ ਰਹੀ ਸੀ ਬਾਰ-ਬਾਰ। ਸੋ ਅੱਜ ਜਿਹੜਾ ਕਿ ਇਹ ਫੈਸਲਾ ਸੁਣਾਇਆ ਗਿਆ, ਸੋ ਬੇਹੱਦ ਜਿਹੜਾ ਕਿ ਭਾਵੁਕ ਹੋਣ ਵਾਲਾ ਵੀ ਦ੍ਰਿਸ਼ ਜ਼ਰੂਰ ਹੋਵੇਗਾ। ਸੋ ਪਰਿਵਾਰ ਵਾਲਿਆਂ ਵੱਲੋਂ ਕੁਝ ਕਿਹਾ ਗਿਆ ਇਸ ਦੇ ਬਾਰੇ?
ਜੀ ਬਿਲਕੁਲ, ਪਰਿਵਾਰ ਵਾਲੇ ਜਿਹੜੇ ਆ ਜਜਮੈਂਟ ਦਾ ਇੰਤਜ਼ਾਰ ਕਰ ਰਹੇ ਆ। ਹਾਲਾਂਕਿ ਉਹ ਆਪਣੇ ਕੈਬਿਨ ਦੇ ਵਕੀਲ ਸਾਹਿਬ ਦੇ ਕੈਬਿਨ 'ਚ ਮੌਜੂਦ ਨੇ, ਥੋੜੀ ਦੇਰ ਦੇ ਵਿੱਚ ਸਭ ਨੀਚੇ ਆਣਗੇ ਔਰ ਪ੍ਰੈਸ ਨਾਲ ਵੀ ਉਹ ਗੱਲਬਾਤ ਕਰਨਗੇ।
ਜੀ
ਬਹੁਤ ਜਲਦ ਅਸੀਂ ਆਪਣੇ ਦਰਸ਼ਕਾਂ ਤੱਕ ਉਹਨਾਂ ਦੀ ਗੱਲ ਵੀ ਪਹੁੰਚਾਵਾਂਗੇ। ਔਰ ਫਿਲਹਾਲ ਗੱਲ ਕਰੀਏ ਤਾਂ ਪੂਰਾ ਕੋਰਟ ਕੰਪਲੈਕਸ ਜਿਹੜਾ ਇਸ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਸੀ, ਪੂਰਾ ਪੰਜਾਬ ਇਸ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਸੀਗਾ। ਕੱਲ ਜਿਹੜੀ ਅਸੀਂ ਖਬਰ ਵੀ ਨਸ਼ਰ ਕੀਤੀ ਸੀਗੀ ਕਿ ਕਿਸ ਤਰ੍ਹਾਂ ਉਹਨਾਂ ਦੇ ਵਕੀਲ PS ਘੁੰਮਣ ਸਾਹਿਬ ਜਿਹੜੇ ਨੇ ਉਹ ਮੰਗ ਕਰ ਰਹੇ ਸੀਗੇ ਕਿ ਮਹਿਲਾ ਨੂੰ ਜਿਹੜੀ ਹੈ ਫਾਂਸੀ ਦੀ ਸਜ਼ਾ ਹੋਵੇ, ਔਰ ਨਾਲ ਇਹ ਵੀ ਪਰਮ ਇਹ ਗੱਲ ਕੀਤੀ ਜਾ ਰਹੀ ਸੀਗੀ ਕਿ ਉਹ ਜਿਹੜੀ ਦੋਸ਼ੀ ਮਹਿਲਾ ਉਹਦੇ ਚਿਹਰੇ ਤੇ ਕੋਈ ਵੀ ਸ਼ਿਕਨ ਨਹੀਂ ਸੀ ਦਿਖਾਈ ਦੇ ਰਹੀ, ਜਿਸ ਤਰ੍ਹਾਂ ਉਹਨੂੰ ਕੋਈ ਗਿਲਟ ਜਾਂ ਉਹਨੂੰ ਕੋਈ ਪਛਤਾਵਾ ਜਿਹੜਾ ਉਹ ਦਿਖਾਈ ਨਹੀਂ ਦੇ ਰਿਹਾ ਸੀਗਾ।
ਜੀ
ਔਰ ਇਹੀ ਸਭ ਤੋਂ ਬੜੀ ਗੱਲ ਹੈ ਕਿ ਆਖਰ ਉਹਦੀ ਮਨੋਸਥਿਤੀ ਕੀ ਹੋਏਗੀ ਕਿ ਉਹਨੇ 2.5 ਸਾਲਾ ਬੱਚੀ ਨੂੰ ਇਸ ਤਰ੍ਹਾਂ ਦਫਨ ਕਰ ਦਿੱਤਾ।
ਜੀ ਬਿਲਕੁਲ
ਲੇਕਿਨ ਫਿਲਹਾਲ ਅੱਜ ਦੀ ਗੱਲ ਕਰੀਏ ਪਰਮ, ਤਾਂ ਅੱਜ ਕਿਤੇ ਨਾ ਕਿਤੇ dilrose ਨੂੰ ਜਿਹੜਾ ਇਨਸਾਫ ਮਿਲਿਆ ਉਹ ਪੂਰਾ ਪੰਜਾਬ ਇਸ ਚੀਜ਼ ਦਾ ਇੰਤਜ਼ਾਰ ਕਰ ਰਿਹਾ ਸੀ। ਔਰ ਸਭ ਤੋਂ ਬੜਾ ਫੈਸਲਾ ਜਿਹੜਾ ਇਹ ਹੈਗਾ ਪਰਮ, ਜ਼ਿਆਦਾਤਰ ਦੇਖਣ ਨੂੰ ਨਹੀਂ ਮਿਲਦਾ, ਲੇਕਿਨ ਬਹੁਤ ਰੇਅਰ ਹੁੰਦਾ ਕਿ ਕਿਸੇ ਮਹਿਲਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ। ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸਿਆ ਕਿ ਬਹੁਤ ਜਦੋਜਹਿਦ ਕਰਨੀ ਪਈ ਪਰਿਵਾਰ ਨੂੰ, ਪਰਿਵਾਰ ਨੇ ਕਈ ਕੈਂਡਲ ਮਾਰਚ ਕੀਤੇ, ਕਈ ਜਗ੍ਹਾ ਤੇ ਧਰਨੇ ਪ੍ਰਦਰਸ਼ਨ ਲਗਾਏ, ਬਹੁਤ ਸਾਰੀ ਸਮਾਜ ਸੇਵੀ ਸੰਸਥਾਵਾਂ ਅੱਗੇ ਆਈਆਂ, ਫਿਰ ਕਿਤੇ ਜਾ ਕੇ PS ਘੁੰਮਣ ਜਿਹੜੇ ਵਕੀਲ ਨੇ ਉਹਨਾਂ ਨੇ ਕੇਸ ਆਪਣੇ ਹੱਥ 'ਚ ਲਿਆ, ਐਵੀਡੈਂਸਿਸ ਇਕੱਠੇ ਕੀਤੇ, ਉਸ ਤੋਂ ਬਾਅਦ ਬਹੁਤ ਹੀ ਸਟਰੋਂਗ ਤਰੀਕੇ ਨਾਲ ਇਹ ਕੇਸ ਜਿਹੜਾ ਕੋਰਟ ਦੇ ਵਿੱਚ ਰੱਖਿਆ ਔਰ ਅੱਜ ਜਿਹੜਾ dilrose ਨੂੰ ਇਨਸਾਫ ਦਿਵਾਉਣ ਦੇ ਵਿੱਚ ਕਾਮਯਾਬ ਹੋਏ।
ਜੀ ਬਿਲਕੁਲ ਜੀ ਜੀ ਬਿਲਕੁਲ ਜੀ, ਜਿਵੇਂ ਕਿ ਤੁਸੀਂ ਵੀ ਕਿਹਾ ਕਿ ਬਹੁਤ ਘੱਟ ਹੁੰਦਾ ਕਿ ਮਹਿਲਾ ਜਿਹੜੀ ਕਿ ਦੋਸ਼ੀ ਹੁੰਦੀ ਹੈ ਉਸ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ। ਸੋ ਬਹੁਤ ਟਾਈਮ ਬਾਅਦ ਜਿਹੜਾ ਕਿ ਇਹ ਫੈਸਲਾ ਆਇਆ, ਸੋ ਲੁਧਿਆਣਾ ਕੋਰਟ ਦੇ ਵੱਲੋਂ ਜਿਹੜਾ ਕਿ ਇਹ ਫੈਸਲਾ ਸੁਣਾਇਆ ਗਿਆ। ਸੋ ਜੋ ਦੋਸ਼ੀ ਮਹਿਲਾ ਹੈ ਉਸਦੇ ਪਰਿਵਾਰ, ਜੋ ਕਿ ਉਸਦਾ ਪਰਿਵਾਰ ਸੀ, ਉਸਦੇ ਵੱਲੋਂ ਕੁਝ ਕਿਹਾ ਗਿਆ। ਹਾਲਾਂਕਿ ਉਹਨਾਂ ਨੇ ਵੀ ਇਸ ਗੱਲ ਦਾ ਕਾਫੀ ਵਿਰੋਧ ਕੀਤਾ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਸਾਡਾ ਇਸ ਔਰਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਸ ਸਮੇਂ ਇਹ ਸਭ ਬਿਆਨਬਾਜ਼ੀ ਹੋਈ ਸੀ।
ਬਿਲਕੁਲ ਬਿਲਕੁਲ ਪਰਮ, ਔਰ ਇਸੇ ਲਈ ਉਸ ਦੋਸ਼ੀ ਮਹਿਲਾ ਨਾਲ ਦੇਖੋ ਉਹਨਾਂ ਦਾ ਕੋਈ ਵੀ ਪਰਿਵਾਰ ਵਾਲਾ ਤਾਂ ਕੀ, ਉਹਨਾਂ ਦਾ ਜਿਹੜਾ ਕੋਈ ਸੰਗੀ ਸਾਥੀ ਵੀ ਹੋਏਗਾ ਉਹ ਵੀ ਮੌਜੂਦ ਨਹੀਂ ਹੈ, ਉਹ ਇਕੱਲੀ ਹੀ ਜਿਹੜੀ ਪੁਲਿਸ ਵੱਲੋਂ ਪੇਸ਼ ਕੀਤੀ ਜਾਂਦੀ ਹੈਗੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਉਦੋਂ ਹੀ ਪਰਿਵਾਰ ਨੇ ਆਪਣਾ ਪੱਲਾ ਝਾੜ ਰਿਹਾ ਸੀਗਾ ਔਰ ਉਹਨਾਂ ਨੇ ਵੀ ਨਿਖੇਧੀ ਕੀਤੀ ਸੀ ਕਿ ਅਗਰ ਇਸ ਮਹਿਲਾ ਨੇ ਇੱਦਾਂ ਦਾ ਕੋਈ ਦੋਸ਼ ਕੀਤਾ ਤਾਂ ਅਸੀਂ ਆਪਣੇ ਸਾਰੇ ਰਿਸ਼ਤੇ ਇਸ ਮਹਿਲਾ ਨਾਲ ਖਤਮ ਕਰਦੇ ਹਾਂ।
ਜੀ ਬਿਲਕੁਲ
ਔਰ ਸਭ ਤੋਂ ਵੱਡੀ ਗੱਲ ਉਹਨਾਂ ਨੇ ਵੀ dilrose ਦੇ ਬੱਚੀ ਦੇ ਪਰਿਵਾਰ ਦੇ ਨਾਲ ਖੜੇ ਹੋ ਕੇ ਸਹਾਨੁਭੂਤੀ ਵੀ ਦਿੱਤੀ ਸੀ ਔਰ ਨਾਲ ਦੀ ਨਾਲ ਉਹਨਾਂ ਦੇ ਪੱਖ ਦੇ ਵਿੱਚ ਬਿਆਨ ਵੀ ਦਿੱਤੇ ਸੀਗੇ।
ਜੀ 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 ਕਮਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।